ਸਤਿੰਦਰਪਾਲ ਸਿੰਘ ਕਲੋਂ ਪ੍ਰੈਜ਼ੀਡੈਂਟ ਬਾਰ ਐਸੋਸੀਏਸ਼ਨ ਟਰਾਲਾ ਤੇ ਜਿਹੜਾ ਮੇਨ ਮੁੱਦਾ ਸੀ ਉਹ ਮੁੱਦਾ ਸੀ ਮੇਰੇ ਬਾਰ ਮੈਂਬਰ ਦਾ ਹੀ ਮੁੱਦਾ ਸੀ ਹਮੇਸ਼ਾ ਹੀ ਤਰ੍ਹਾਂ ਦੀ ਮੈਂ ਆਪਣੇ ਬਾਰ ਦੇ ਮੈਂਬਰਾਂ ਨਾਲ ਖੜਨਾ ਹਾਂ ਇੱਕ ਬਾਰ ਦੇ ਮੈਂਬਰ ਦਾ ਮੁੱਦਾ ਸੀ ਗੁਰਦੇਵ ਬਾਦਰ ਕਲੋਨੀ ਦੇ ਵਿੱਚ ਇੱਕ ਸਿੰਪਲ ਕੰਧ ਦਾ ਠੀਕ ਆ ਚਲੋ ਉਹ ਕੰਧ ਦਾ ਮਸਲਾ ਤੇ ਸਿਵਲ ਨੇਚਰ ਸੀ ਉਹ ਚੀਜ਼ ਹੋ ਜਾਣੀ ਸੀ ਹੱਲ ਬਟਿਆ ਵੀ ਸਭ ਤੋਂ ਵੱਡੀ ਗੱਲ ਆ ਵੀ ਉਹ मैडम एसएचओ ने मैं वीडियो भी अपलोड ਤੁਹਾਨੂੰ ਕਰ ਦੂੰਗਾ ਸਰ ਨੂੰ ਵੀ ਮੈਨੂੰ ਇਲੀਗਲ ਕਨਫਾਈਨ ਕੀਤਾ ਗਿਆ ਉਥੇ ਕਿਹੜੇ ਆ ਸਰ ਖੁਸ਼ਬੂ ਸ਼ਰਮਾ ਸੀਟੀ ਐਸ ਐਚਓ ਬਟਾਲਾ ਮੈਨੂੰ ਇਲੀਗਲ ਕਨਫਾਈਨ ਕੀਤਾ ਗਿਆ ਮੈਨੂੰ ਤੇ ਮੈਂ ਫਜ਼ਰ ਟਾਈਮ ਬੀਂਗ ਤੇ ਹੈ ਐਕਸ਼ਨ ਮੈਂ ਲਵਾਂਗਾ ਮੇਰੀ ਆਪਣੀ ਟੀਮ ਜਿਹੜੀ ਮੇਰੀ ਟੀਮ ਬੈਠੀ ਹੈ ਇੱਥੇ ਸਰ ਟੀਮ ਨਾਲ ਪੁੱਛ ਕੇ ਮੈਂ ਐਕਸ਼ਨ ਲਵਾਂਗਾ ਜੋ ਵੀ ਐਕਸ਼ਨ ਲਵਾਂਗਾ ਤੇ ਪੰਜਾਬ ਬੰਦਿਆ ਕਰਉਣਾ ਪਿਆ ਪੰਜਾਬ ਵੀ ਮੈਂ ਆਪਣੀ ਕਾਲ ਦਊਂਗਾ ਜੇ ਲੋੜ ਪਈ ਵੀ ਵੇਖੋ ਮੈਂ ਪਹਿਲਾਂ ਸਵੇਰੇ ਵੀ ਬੈ ਕੇ ਗਿਆ ਉਥੇ ਥਾਣੇ ਪੁਲਿਸ ਸਟੇਸ਼ਨ ਸਿਟੀ ਸ਼ਾਮੀ ਵੀ ਬੈ ਕੇ ਗਿਆ ਤੇ ਮੈਨੂੰ ਅੱਗੋਂ ਮੈਂ ਤੇ ਮੇਰੀ ਟੀਮ ਜਾਂਦੀ ਜਾਂਦੀ ਆ ਤੇ ਅੱਗੋਂ ਮੈਨੂੰ ਵਾਰਨਿੰਗ ਦੇ ਰਿਆ ਮੈਨੂੰ ਫੋਨ ਦੇ ਉੱਪਰ ਵਾਰਨਿੰਗ ਦਿੱਤੀ ਕਿ ਜੇ ਤੁਸੀਂ ਨਹੀਂ ਗਏ ਤੇ ਆਈ ਵਿਲ ਚਾਰਜ ਯੂ ਇਨ दैट दैट ਸੈਕਸ਼ਨ ਮੈਂ ਮੈਂ ਵੀ ਮੈਂ ਕੀ ਗੁਣਾ ਕਰ ਲਿਆ ਮੈਂ ਤੇ ਆਪਣੇ ਇੱਕ ਵਕੀਲ ਦਾ ਇੱਕ ਚੁੱਕਿਆ ਹੀ ਮੁੱਦਾ ਠੀਕ ਹੈ ਉਹ ਇੱਕ ਰੈਵਨਿਊ ਨੇਚਰ ਆ ਸਿਵਲ ਨੇਚਰ ਆ ਠੀਕ ਆ ਤੁਸੀਂ ਉਸ ਸਿਵਲ ਨੇਚਰ ਦੇ ਇੱਕ ਸਾਈਡ ਤੇ ਰਹਿ ਗਿਆ ਮੈਂ ਇੱਕ ਸਿੰਪਲੀ ਹਮੇਸ਼ਾ ਇਹ ਗੱਲ ਕਹਿਣ ਰਿਹਾ ਹਾਂ ਪਰਸੋਂ ਚੌਥ ਦਾ ਵੀ ਪਟਵਾਰੀ ਸੱਦ ਲੋ ਕੁਝ ਸੱਦ ਲੋ ਕੁਝ ਕਰਕੇ ਕਰ ਲੋ ਗੱਲ ਹੋਈ ਆ ਜਦੋਂ ਉੱਥੇ ਗੱਲਾਂ ਚੱਲਦੀਆਂ ਪਈਆਂ ਅਸੀਂ ਸਾਰਾ ਕੁਝ ਵੀ ਆ ਨਿਬੇੜਨਾ ਸਾਰਾ ਕੁਝ ਮੈਂ ਕਹਾ ਜੀ ਚਲੋ ਨਿਬੇੜੋ ਸਾਰਾ ਕੁਝ ਮੈਂ ਕਹਾ ਚਲੋ ਮੈਂ ਉੱਥੇ ਹਿਸਾਬ ਲਾਇਆ ਵੀ ਨਹੀਂ ਨਿਭਣਨੀ ਮੈਂ ਦੱਸਦਾ ਵੀ ਇੰਦਾ ਕੋਰਸ ਮੇਰਾ ਸਿਵਲ ਨੇਚਰ ਵੀ ਸਿਵਲ ਮੈਟਰ ਵੀ ਮੇਰਾ ਉੱਥੇ ਪੈਂਡਿੰਗਾਂ ਸਿਵਲ ਮੈਟਰ ਵੀ ਪਾਉਂਗਾ ਸਟੇ ਵੀ ਪਾਉਂਗਾ ਸਭ ਕੁਝ ਪਾਉਂਗਾ ਠੀਕ ਆ ਤੇ ਕੁਝ ਨਹੀਂ ਆ ਉਸ ਤੋਂ ਬਾਅਦ ਜਦ ਬਾਹਰ ਨਿਕਲ ਕੇ ਤੇ ਮੈਂ ਵੇਖਿਆ ਵੀ ਚਲੋ ਮੈਂ ਸਾਰੇ ਵਕੀਲਾਂ ਨੂੰ ਮੈਨੂੰ ਬਾਹਰ ਬਾਜ ਮੰਨ ਲੇ ਭਾਜੀ ਆਜੋ ਹੁਣ ਚਲੀਏ ਆਪਾਂ ਬਾਹਰ ਹਨਾ ਤੇ ਬਾਹਰ ਜੋ ਨਿਕਲ ਲਗਾ ਮੈਂ ਤੇ ਮੈਨੂੰ ਉਹ ਸੰਤਰੀਆਂ ਦਾ ਮੈਂ ਕਹਿੰਦਾ ਨਹੀਂ ਕਹਿੰਦਾ ਤੁਸੀਂ ਨਹੀਂ ਕਹਿੰਦਾ ਬਾਹਰ ਜਾਣਾ ਮੈਨੂੰ ਸਮਝਾ ਕਿ ਤੈਨੂੰ ਫਿਰ ਮੇਰੇ ਇੱਕ ਵਕੀਲ ਸਾਹਿਬ ਸੀ ਮੈਂ ਉਹਨੂੰ ਕਿਹਾ ਵੀ ਤੂੰ ਵੀਡੀਓ ਬਣਾ ਸਾਰੀ ਠੀਕ ਹੈ ਤੇ ਮੇਰੇ ਇੱਕ ਵਕੀਲ ਸਾਹਿਬ ਹੋਰ ਵੀ ਵਕੀਲ ਸਾਹਿਬੰਦਰ ਹੈਗੇ ਸੀ ਕਾਫੀ ਤੇ ਉਹਨਾਂ ਪੁੱਛਿਆ ਵੀ ਆ ਕਿਉਂ ਨਹੀਂ ਜਾਣ ਦੇਣਾ ਨਹੀਂ ਜੀ ਮੇਰੇ ਐਸਐਚਓ ਨੇ ਆਖਿਆ ਵਾ ਕੁਸ਼ਬੂ ਸ਼ਰਮਾ ਜੀ ਨੇ ਵੀ ਮੈਂ ਇਹਨੂੰ ਬਾਹਰ ਨਹੀਂ ਜਾਣ ਦੇਣਾ ਬਿਆਗ ਲਾਈਆ ਬਟ ਵਿਦਨ 2 ਐਂਡ 3 ਮਿੰਟਸ ਉਹ ਆਪ ਹੀ ਬਾਹਰ ਆਈ ਆ ਆਪ ਬਾਹਰ ਆ ਕੇ ਕਹਿੰਦੀ ਬੂਆ ਖੋਲ ਦੋ ਤੇ ਕਹਿੰਦਾ ਪਰਚਾ ਦੋ ਵੇਖੋ ਮੈਂ ਇੱਕ ਚੁਣਿਆ ਆਇਆ ਪ੍ਰਧਾਨ ਆ ਵਾ ਤੇ ਹੁਣ ਜੇ ਮੈਨੂੰ ਮਜਬੂਰ ਕਰਨਗੇ ਤੇ ਮਜਬੂਰ ਕੀ ਕਰਨਾ ਵਾ ਦੇਖੋ ਜੀ ਮੈਂ ਅਹੀਂ ਇਨਸਾਫ ਤੋਂ ਹੋਣ ਵਾਲੇ ਬੰਦੇ ਸਾਡੇ ਨਾਲ ਹੀ ਇੰਨਾ ਧੱਕਾ ਹੋਣ ਡਿਆ ਉਹਦੇ ਹੁਣ ਮੈਂ ਕੀ ਬਟਾਲਾ ਪੁਲਿਸ ਕੋ ਕੀ ਉਮੀਦ ਰੱਖੂੰਗਾ ਕਿ ਇੱਕ ਆਮ ਬੰਦੇ ਨੂੰ ਕੀ ਦੇਣਗੇ ਬਟਾਲਾ ਕੱਲ ਬੰਦ ਕਰਾਉਣ ਲੱਗਾ ਜੀ ਕੱਲ ਬਟਾਲਾ ਕੋਰਟ ਦੀ ਹੜਤਾਲ ਮੈਂ ਕਰਾਉਣ ਲੱਗਾ ਜੀ ਤੇ ਜੇ ਇਨਪੋਸੀਬਲ ਹੋਇਆ ਵੀ ਮੈਂ ਤੁਹਾਡੀ ਨਾਲੇਜ ਸਾਰੀ ਏ ਪ੍ਰੈਸ ਨੂੰ ਲੈ ਆ ਦੂੰਗਾ ਜੇ ਪੰਜਾਬ ਬੰਦ ਕਰਨ ਦੀ ਲੋੜ ਪਈ ਤੁਹਾਡੀ ਨਾਲੇਜ ਮੈਂ ਆਲਰਸ ਲੈ ਆ ਦੂੰਗਾ ਪਹਿਲੇ ਕੱਲ ਕੱਲ ਬਟਾਲਾ ਮੈਂ ਬਟਾਲਾ ਕੋਰਟ ਦੀ ਸਟ੍ਰਾਈਕ ਹੋਏਗੀ ਮੇਰੀ ਵਰਕ ਆਫ ਹੋਏਗਾ ਮੇਰਾ ਨਾਮ ਹੈ ਗੁਰਜੋਤ ਸਿੰਘ ਰੰਧਾਵਾ ਐਡਵੋਕੇਟ ਬਟਾਲਾ ਚ ਪ੍ਰੈਕਟਿਸ ਕਰਦਾ ਮੈਂ ਕੀ ਮੈਟਰ ਹੋਇਆ ਜੀ ਮੈਟਰ ਇਹ ਹੈ ਵੀ ਮੇਰੀ ਮਦਰ ਤੇ ਸਿਸਟਰ ਨੇ ਜਗਾ ਵੇਚੀ ਸੀ ਉਹਨਾਂ ਦਾ ਜਿੰਨਾ ਸ਼ੇਅਰ ਬਣਦਾ ਸੀ ਉਹਦੇ ਤੋਂ ਵੇਚ ਕੇ ਵੱਧ ਇਹ ਆ ਮੇਨ ਮੈਟਰ ਉਹਨਾਂ ਦੇ 9 ਮਰਲੇ ਬਣਦੇ ਸੀ ਉਹਨਾਂ ਨੇ 12.5 ਵੇਚਦੇ ਇਹ ਜਿਹੜੇ ਬੰਦਿਆਂ ਨੇ ਜਗਾ ਲਈ ਆ ਹੁਣ ਇਹ ਜਗਾ ਲੈਣ ਤੋਂ ਪਹਿਲਾਂ ਸਾਡੇ ਕੋ ਆਏ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਮੈਨੂੰ ਐਗਜ਼ੈਕਟ ਦੱਸੀ ਵੀ ਆਹ ਪੋਜੀਸ਼ਨ ਆ ਉਸ ਤੋਂ ਬਾਅਦ ਇਹ ਕਹਿੰਦਾ ਵੀ ਮੈਂ ਪੈਸੇ ਬੜੇ ਦੇ ਬੈਠਾ ਮੇਰਾ ਨੁਕਸਾਨ ਹੋ ਰੇਣਾ ਵੀ ਕੋਈ ਹੱਲ ਹੋ ਸਕਦਾ ਹੈ ਦਾ ਵੀ ਜਿੰਨੀ ਉਹਨਾਂ ਦੀ ਬਣਦੀ ਮੈਂ ਉਨੀ ਰਜਿਸਟਰੀ ਕਰਾ ਲਾਂ ਇਹਨਾਂ ਨੇ ਮੈਂ ਇਹ ਵੀ ਕਰਾ ਲਓ ਇਹਨਾਂ ਨੇ 9 ਮਰਲੇ ਦੀ ਰਜਿਸਟਰੀ ਕਰਾ ਲਈ 9 ਮਰਲੇ ਦੀ ਰਜਿਸਟਰੀ ਕਰਾ ਕੇ ਪਲਾਟ ਦੇ ਵਿੱਚ 9 ਮਰਲੇ ਤੇ ਆਪਣੀ ਕੰਦ ਕਰ ਲਈ ਉਸ ਤੋਂ ਬਾਅਦ ਹੁਣ ਅਗਲਾ ਥਾਂ ਤੇ ਮੇਰਾ ਸੀ ਅਸੀਂ ਆਪਣੀ ਕੰਦ ਢਾ ਕੇ ਕੱਲ ਗਾਂ ਕਰਨ ਲੱਗੇ ਆ ਤੇ ਉਸ ਤੋਂ ਬਾਅਦ ਸਾਨੂੰ ਕੱਲ ਆਣ ਕੇ ਸ਼ਾਮੀ ਇਹ ਇੱਕ ਬੰਦੇ ਨੇ ਰਾਈਫਲ ਲਈ ਹੋਈ ਸੀ ਨਾਲ ਮੋਢੇ ਤੇ ਨਾਲ 10 12 ਬੰਦੇ ਹੋਰ ਸੀ ਤੇ ਆਣ ਕੇ ਸਾਡੇ ਗਾਲ ਪੈਣੇ ਗਾਲੀ ਗਲੋਚ ਸਾਡੇ ਨਾਲ ਕਰਨ ਲੱਗੇ ਵੀ ਇਹ ਥਾਂ ਸਾਡੀ ਆ ਉਸ ਤੋਂ ਬਾਅਦ ਪੁਲਿਸ ਆਈ ਪੁਲਿਸ ਸਾਨੂੰ ਕਹਿੰਦੀ ਚੱਲੋ ਥਾਣੇ ਅਸੀਂ ਪੁਲਿਸ ਦੇ ਨਾਲ ਥਾਣੇ ਚੱਲ ਗਏ ਆ ਅੱਧਾ ਘੰਟਾ ਉੱਥੇ ਨਹੀਂ ਥਾਣੇ ਬੈਠੇ ਰਹੇ ਇਹ ਨਹੀਂ ਗਏ ਅੱਧਾ ਘੰਟਾ ਹੀ ਵੇਟ ਕਰਕੇ ਅਸੀਂ ਵਾਪਸ ਆ ਗਏ ਆ ਘਰ ਘਰ ਆ ਗਏ ਆ ਅਹੀਂ ਕਹਾਂ ਰਾਨ ਕਿ ਆਪਣੇ ਬੈਠੇ ਆ ਲੌਂਚ ਤੇ ਉਸ ਤੋਂ ਬਾਅਦ ਫੇਰ ਆ ਗਈ ਪੁਲਿਸ ਵਾਲੇ ਚਾਰ ਮਲਾਜ਼ਮ ਆ ਗਏ ਆ ਤੇ ਆਣ ਕੇ ਸਾਨੂੰ ਕਹਿੰਦੇ ਆ ਵੀ ਚਲੋ ਜੀ ਥਾਣੇ ਜਾਣਾ ਪੈਣਾ ਮੈਂ ਪੁੱਛਿਆ ਕਿ ਇਸ ਮੈਟਰ ਦੇ ਕਿਹਦੀ ਤੁਹਾਡੇ ਖਿਲਾਫ ਦਰਖਾਸਤ ਹੈ ਮੈਂ ਬਾਈ ਦਰਖਾਸਤ ਆ ਤੇ ਤੁਸੀਂ ਟਾਈਮ ਦੇ ਦਿਓ ਸਵੇਰੇ ਆ ਜਾਾਂਗੇ ਰਾਤ ਇਹ ਵੇਲੇ 8:30 ਵਜੇ ਦਰਖਾਸਤ ਦਾ ਕੀ ਨਿਕਟ ਪਟਾਰਾ ਹੋਣਾ ਕਿਨ ਨੀ ਜੀ ਸਾਨੂੰ ਮੈਡਮ ਨੇ ਕਿਹਾ ਵਾ ਵੀ ਹੁਣੇ ਉਹਨਾਂ ਨੂੰ ਲੈ ਕੇ ਆਓ ਜਿਵੇਂ ਮਰਜੀ ਤੇ ਉਸ ਤੋਂ ਬਾਅਦ ਫੇਰ ਆ ਕੇ ਆਖਿਆ ਕਿ ਠੀਕ ਹੈ ਤੇ ਲੈ ਕੇ ਜਾਣਾ ਤੇ ਆ ਲੋ ਆ ਫਟੋ ਸਾਨੂੰ ਉੱਥੇ ਲੈ ਜਾਓ ਚੁੱਕ ਕੇ ਲੈ ਜਾਓ ਉਸ ਤੋਂ ਬਾਅਦ ਸਾਨੂੰ ਅੱਜ ਸਵੇਰੇ 11:30 ਵਜੇ ਦਾ ਟਾਈਮ ਦਿੱਤਾ ਅਸੀਂ 11:30 ਗਏ ਉੱਥੇ ਗੱਲ ਹੋਈ ਆ ਉੱਤੇ ਵੀ ਉਦੋਂ ਐਸਐਚਓ ਆਪੈ ਨਹੀਂ ਅਸੀਂ ਉੱਥੇ ਅੱਧਾ ਪੌਣਾ ਘੰਟਾ ਬੈਠੇ ਰਹੇ ਗੱਲਬਾਤ ਹੋਈ ਆ ਉੱਥੇ ਉਹਨਾਂ ਦੇ ਕੋਈ ਸਬੰਧ ਸਬੰਧ ਸੀਗੇ ਹੋਰ ਨਾਲ ਉਹਨਾਂ ਨੂੰ ਅਸੀਂ ਸਾਰੀ ਗੱਲ ਸਮਝਾ ਕੇ ਤੇ ਅਸੀਂ ਆ ਗਏ ਅਸੀਂ ਅਜੇ ਕੋਰਟ ਜਾਣ ਹੀ ਡੇ ਸੀ ਕਿ 2 ਵਜੇ ਤੋਂ ਬਾਅਦ ਸਾਡਾ ਲੱਗੀ ਹੋਈ ਸੀ ਬੈਸਟ ਦੇ ਕੇਸ ਤੇ ਅਸੀਂ ਅਜੇ ਕੋਰਟ ਜਾਣ ਡੇ ਸੀ ਤੇ ਮੈਡਮ ਨੇ ਮੈਗਰੋਫੋਨ ਕੀਤਾ ਤੇ ਫੋਨ ਕਰਕੇ ਮੈਡਮ ਕਹਿੰਨ ਦੀ ਵੀ ਤੁਸੀਂ ਚੱਲ ਕੇ ਜੇ ਹੁਣੇ ਆਓ ਨਹੀਂ ਤੇ ਮੈਂ ਤੁਹਾਡੇ ਖਿਲਾਫ ਕਾਰਵਾਈ ਕਰ ਦੇਣੀ ਆ ਅਸੀਂ ਮੈਡਮ ਨੂੰ ਦੱਸਿਆ ਮੈਡਮ ਕੇਸ ਆਰਗੂਮੈਂਟ ਤੇ ਲੱਗਿਆ ਹੋਇਆ ਵਾ ਉਸ ਤੋਂ ਬਾਅਦ ਅਸੀਂ ਆ ਜਿੰਨੇ ਆ ਤੇ ਕਹਿੰਦੇ ਠੀਕ ਐ ਸਾਢੇ ਤਿੰਨ ਆ ਜਾਓ ਅਸੀਂ ਸਾਢੇ ਤਿੰਨ ਦੁਬਾਰਾ ਗਏ ਸਾਢੇ ਤਿੰਨ ਜਾ ਕੇ ਮੈਡਮ ਨੂੰ ਮਿਲੇ ਆ ਤੇ ਸਾਨੂੰ ਮੈਡਮ ਨੇ ਕੋਈ ਬਹੁਤ ਗੱਲ ਹੀ ਕੋਈ ਨਹੀਂ ਕੀਤੀ ਮੈਡਮ ਨੇ ਸਿਰਫ ਇੱਕੋ ਗੱਲ ਕੀਤੀ ਵੀ ਤੁਸੀਂ ਕੰਦ ਢਾਈ ਆ ਮੈਂ ਹਾਂ ਜੀ ਮੈਂ ਆਪਣੇ ਘਰ ਦੀ ਕੰਦ ਢਾਈ ਆ ਕਹਿੰਦੀ ਵੇਖੋ ਫਿਰ ਫੈਂਸ ਤੇ ਬਣ ਗਿਆ ਨਾ ਮੈਂ ਉਹ ਕਿਵੇਂ ਜੀ ਆਪਣੇ ਘਰ ਦੀ ਮੈਂ ਕੰਧ ਢਾਈ ਆ ਕਿਸੇ ਦੀ ਢਾਈ ਨਹੀਂ ਆ ਜਿਹੜੀ ਉਹਨਾਂ ਦੀ ਕੰਧ ਵਾਸੀ ਟੇਜ਼ ਉੱਥੇ ਆ ਉਸ ਤੋਂ ਬਾਅਦ ਮੈਂ ਐਡਮ ਨੂੰ ਕਹਿੰਨ ਦੀ 506 427 447 ਦਾ ਪ੍ਰਾਈਮਾ ਫੇਸ ਦੀ ਤੁਹਾਡੇ ਖਲਾਫ ਬਣਦਾ ਵਾ ਮੈਂ ਜੀ ਵੇਖ ਲਓ ਫਿਰ ਬਣਦਾ ਵਾ ਤਾਂ ਤੁਸੀਂ ਪਰਚਾ ਦੇ ਦਿਓ ਉਸ ਤੋਂ ਬਾਅਦ ਮੈਂ ਮੈਡਮ ਨੂੰ ਆਖਿਆ ਵੀ ਮੈਂ ਹੈ ਮੈਡਮ ਜਿਹੜੀ ਉਹ ਥਾਂ ਕਲੇਮ ਕਰ ਰਹੇ ਆ ਨਾ ਜੇ ਉਹ ਵੀ ਆਪਾਂ ਉਹਨਾਂ ਦੀ ਮੰਨ ਲਈਏ ਤਾਂ ਵੀ ਮੇਰੀ ਕੰਧ ਤੋਂ 6 ਫੁੱਟ ਪਰੇ ਤੱਕ ਮੇਰਾ ਥਾਂ ਬਣਦਾ ਵਾ ਆ ਜੇ ਪ੍ਰਾਈਮਾ ਫੇਸ ਦੀ ਜੇ ਹੁਣ ਤੁਸੀਂ ਪਰਚਾ ਦੇਣਾ ਵਾ ਤੇ ਦੇ ਦਿਓ ਉਸ ਤੋਂ ਬਾਅਦ ਮੈਡਮ ਨੇ ਤੁਸੀਂ ਕਹਿ ਕੇ ਤੁਸੀਂ ਬਾਹਰ ਆ ਗਏ ਆ ਮੈਂ ਉਹਨੇ ਕਹਾ ਬਾਹਰ ਚਲ ਜਓ ਅਸੀਂ ਬਾਹਰ ਆ ਗਏ ਅਸੀਂ ਬਾਹਰ ਆ ਗਏ ਉਸ ਤੋਂ ਬਾਅਦ ਅਸੀਂ ਚਾਰ ਜਣੇ ਬਾਹਰ ਨਿਕਲ ਆਏ ਆ ਪ੍ਰਧਾਨ ਉਹਨਾਂ ਦਾ ਕੋਈ ਬੰਦਾ ਮਿਲ ਗਿਆ ਪ੍ਰਧਾਨ ਨੂੰ ਨਹੀਂ ਉਹਨੂੰ ਮਿਲਣ ਲਈ ਖਲੋ ਗਏ ਆ ਤੇ ਨਗਰ ਉਹ ਐਸਐਚਓ ਨੇਵਾਜ਼ ਮਾਰਤੀ ਐਸਆਈ ਨੂੰ ਵੀ ਬੂਹਾ ਮਾਰਦੇ ਤੇ ਪ੍ਰਧਾਨ ਨੂੰ ਤੇ ਸਾਡੇ ਮੈਂਬਰ ਰਹਾ ਭਰਤ ਅਕਰਵਾਲ ਇਹਨਾਂ ਨੂੰ ਅੰਦਰ ਢੱਕ ਲਿਆ ਕੱਲ ਇੱਕ ਮਾਮਲਾ ਰਿਪੋਰਟ ਹੋਇਆ ਕਿ ਕੁਝ ਵਕੀਲਾਵਾਂ ਵੱਲੋਂ ਜਿਹੜਾ ਹੈ ਸ਼ਰਾਬ ਪੀ ਕੇ ਜਿਹੜਾ ਇੱਕ ਕੰਦ ਟਾਈ ਗਈ ਹੈ ਕਿਸੇ ਦੀ ਪਲਾਟ ਦੀ ਕੰਪਲੇਨੈਂਟ ਰਿਪੋਰਟ ਕੀਤਾ ਕਿ ਮੇਰੇ ਦਾ ਨਾ ਪਲਾਟ ਮੈਂ ਖਰੀਦਿਆ ਸੀਗਾ ਜਿਹੜੀ ਕੰਨ ਜਿਹੜੀ ਹੈ ਵਕੀਲਾ ਵੱਲੋਂ ਠਾ ਦਿੱਤੀ ਗਈ ਹੈ ਇੱਕ ਤੇ ਉਹਨਾਂ ਨੇ ਸ਼ਰਾਬ ਬਹੁਤ ਜ਼ਿਆਦਾ ਪੀਤੀ ਹੋਈ ਹੈ ਔਰ ਸਾਡੇ ਨਾਲ ਜਿਹੜੇ ਹੈ ਬਦਮਿਜ਼ੀ ਵੀ ਕਰ ਰਹੇ ਕੋਈ ਗੱਲਬਾਤ ਕਰਨ ਨੂੰ ਵੀ ਤਿਆਰ ਨਹੀਂ ਹੈਗੇ ਜਿਹਦੇ ਬਿਹਾਫ ਤੇ ਉਹਨਾਂ ਨੂੰ ਕੱਲ ਬੁਲਾਇਆ ਗਿਆ ਸੀ ਠਾਣੇ ਪਰ ਸ਼ਾਮ ਨੂੰ ਕੱਲ ਸ਼ਾਮ ਨੂੰ ਇਹ ਆਏ ਇਹਨਾਂ ਨੂੰ ਕਿਹਾ ਕਿ ਆਪਣੇ ਜਿਹੜੇ ਵੀ ਕਾਗਜ਼ਾਤ ਵਗੈਰਾ ਹੈਗੇ ਪੇਸ਼ ਕਰੋ ਤੇ ਜਿਸ ਸੰਬੰਧੀ ਜਦੋਂ ਆਪਣੇ ਕਾਗਜ਼ਾਤ ਪ੍ਰਾਪਰਟੀ ਦੇ ਪ੍ਰਾਪਰ ਪੇਸ਼ ਕੀਤੇ ਹੈ ਕੀ ਸਾਡੀ ਆ ਪ੍ਰਾਪਰਟੀ ਹੈਗੀ ਆ ਆ ਇਹਦੇ ਕਾਗਜ਼ਾਤ ਹੈਗੇ ਆ ਇਹਦੀ ਐਨਓਸੀ ਹੈਗੀ ఎవਰੀਥਿੰਗ ਔਨ ਰਿਕਾਰਡਸ ਦੂਸਰੀ ਪਾਰਟੀਕਲ ਕੋਈ ਚੀਜ਼ ਨਹੀਂ ਸੀਗੀ ਉਹਨਾਂ ਨੇ ਕੀ ਕੀਤਾ ਮੌਕੇ ਤੋਂ ਨਿਕਲ ਗਏ ਐਂਡ ਥਾਣੇ ਤੋਂ ਖਿਸਕ ਗਏ ਜਿਸ ਸੰਬੰਧੀ ਡੀਡੀਆਰ ਵੀ ਲੌਂਚ ਕੀਤੀ ਗਈ ਐਂਡ 750 ਦੇ ਅੰਡਰ ਸੈਕਸ਼ਨ ਮਤਲਬ ਕਿ ਜਿਹੜੀ 107 150 Crpc ਤਹਿਤ ਜਿਹੜੀ ਹੈ ਪ੍ਰੀਵੈਂਟਿਵ ਐਕਸ਼ਨ ਵੀ ਅਮਲ ਵਿੱਚ ਲੈਂਦਾ ਹੈ ਕਿਉਂਕਿ ਉਹਨਾਂ ਨੇ ਸ਼ਰਾਬ ਬਹੁਤ ਪੀਤੀ ਸੀ ਇਹ ਦੁਬਾਰਾ ਜਿਹੜਾ ਇੱਕ ਲੜਾਈ ਹੋਣ ਦਾ ਖਤਰਾ ਵੀ ਸੀ ਸੈਕਿੰਡ ਡੇ ਅੱਜ ਫਿਰ ਇਹਨਾਂ ਨੇ ਟਾਈਮ ਲਿਆ ਸੀ 11:30 ਥਾਣੇ ਆਉਣ ਦਾ ਇਸੇ ਦਰਖਾਸਤੇ ਚੱਲਦੇ ਜਿਹੜਾ ਇਹਨਾਂ ਦਾ ਪ੍ਰੋਪਰ ਡਿਸਪਿਊਟ ਸੀ ਐਂਡ ਵਕੀਲਾਂ ਵੱਲੋਂ ਜਿਹੜਾ ਹੈਗਾ ਗੁਰਜੋਤ ਸਿੰਘ ਅਤੇ ਉਹਨਾਂ ਦੇ ਨਾਲ ਸਤਿੰਦਰ ਸਿੰਘ ਕਾਲੂ ਅਤੇ ਹੋਰ ਅੰਨੇ ਵਿਅਕਤੀ ਇਹਨਾਂ ਵੱਲੋਂ ਜਿਹੜਾ ਹੈਗਾ ਇਹ ਕੰਧ ਟਾਈ ਗਈ ਉਹਦੇ ਮਾਮਲੇ ਦੇ ਸਬੰਧੀ ਜਦੋਂ ਇਹਨਾਂ ਨੂੰ 11:30 ਬੁਲਾਇਆ ਗਿਆ ਚਲੋ ਮਾਰਨਿੰਗ ਹੀ ਆਏ ਸੀ ਦੋਵੇਂ ਪਾਰਟੀਆਂ ਉਸ ਤੋਂ ਬਾਅਦ ਸਤਿੰਦਰ ਸਿੰਘ ਕਾਲੂ ਉਹਨਾਂ ਨੂੰ ਕੋਰਟ 'ਚ ਕੋਈ ਕੰਮ ਪੈ ਗਿਆ ਉਹ ਕੋਰਟ 'ਚ ਚਲੇ ਗਏ ਸ਼ਾਮ ਨੂੰ ਇਹਨਾਂ ਨੇ ਦੁਬਾਰਾ ਟਾਈਮ ਰੱਖਿਆ 3:30 ਵਜੇ ਦਾ ਜਦੋਂ ਸ਼ਾਮ ਨੂੰ ਆਏ ਹੈ ਜਦੋਂ ਉਹਨਾਂ ਨੂੰ ਰਿਕਾਰਡ ਪੁੱਛਿਆ ਗਿਆ ਕੋਈ ਰਿਕਾਰਡ ਨਾ ਹੋਣ ਕਰਕੇ ਇਹ ਉੱਚ-ਉੱਚ ਹੀ ਬਹਿਸਣ ਲੱਗ ਪਏ ਫਿਰ ਉਹਨਾਂ ਨੇ ਕਿਤੇ ਨਾ ਕਿਤੇ ਸਹਿਮਤੀ ਜਤਾਈ ਕਿ ਆਪਾਂ ਪਟਵਾਰੀ ਕੋਲੋਂ ਨਿਸ਼ਾਨਦੇਹੀ ਕਰਾ ਲੈਣੇ ਜਿਹਦੇ 'ਚ ਕੰਪਲੇਨੈਂਟ ਵੀ ਸਹਿਮਤ ਸੀ ਪਰ ਫਿਰ ਲੇਟਰਨ ਕੀ ਹੋਇਆ ਇਕਦਮ ਹੀ ਇਹਨਾਂ ਦੇ ਕੋਈ ਗੱਲ ਟਰੈਵਲ ਹੋਈ ਕਿ ਨਹੀਂ ਨਿਸ਼ਾਨਦੇਹੀ ਨਹੀਂ ਕਰਾਨੀ ਕੁਝ ਵੀ ਹੈ ਆਪਾਂ ਕੋਰਚੇ ਕੇਸ ਕਰਾਂਗੇ ਕੁਝ ਵੀ ਕਰ ਸਕਦੇ ਕੋਰਚੇ ਵਿੱਚ ఎవਰੀਥਿੰਗ ਆਨ ਰਿਕਾਰਡ ਕਰ ਸਕਦੇ ਪਰ ਇਹਨਾਂ ਕਿਸੇ ਦੀ ਕੰਦ ਨਹੀਂ ਹਟਾ ਸਕਦੇ ਜਿਸ ਸੰਬੰਧ ਇਹਨਾਂ ਨੇ ਰੋਲਰ ਆਪਾ ਪਾਉਣਾ ਸ਼ੁਰੂ ਕਰ ਦਿੱਤਾ ਵਾ ਕੇਸ ਨੂੰ ਇਸ਼ੂ ਨੂੰ ਗੁੰਮਰਾਹ ਕਰਦੇ ਹੋਏ ਜਿਹੜਾ ਇਹ ਜਦੋਂ ਇੱਥੇ ਉਹਨਾਂ ਦੇ ਹੈਵੀ ਹੋ ਗਏ ਮੁਦਈਆ ਦੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਫਿਰ ਇੱਕ ਪ੍ਰੀਵੈਂਟਿਵ ਐਕਸ਼ਨ ਜਿੱਦਾਂ ਕੱਲ 7:50 ਦੀ ਸੀ ਅੱਜ ਆਪਾਂ ਦੁਬਾਰਾ ਕਰਨੀ ਸੀ ਤੇ ਇਹ ਜਿਹੜੇ ਗੇਟ ਵੱਲੋਂ ਚਲੇ ਗਏ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਵੀਡੀਓ ਸਿਰਫ 27 ਸਕਿੰਟ ਦੀ ਹੋਏਗੀ ਕੁਛ 30 ਤੋਂ ਵੀ ਘੱਟ ਉਹਦੇ 'ਚ ਸਿਰਫ ਸੰਤਰੀ ਇਹ ਕਹਿ ਰਿਹਾ ਕਿ ਐਸਐਚਓ ਸਾਹਿਬ ਨੇ ਮਨਾ ਕੀਤਾ ਮੈਂ ਉਹਨਾਂ ਨੂੰ ਕੁੱਛ ਕੇ ਹੀ ਤੁਹਾਨੂੰ ਬਾਹਰ ਜਾਣ ਦਵਾਂਗਾ ਕਿਉਂਕਿ ਸੰਤਰੀ ਦੀ ਇਹ ਡਿਊਟੀ ਬਣਦੀ ਹੈ ਕਿ ਉਹ ਅਲਰਟ ਰਹੇ ਐਂਡ ਉਸ ਸਾਨੂੰ ਕੋਈ ਵੀ ਜਿਹੜਾ ਹੈਗਾ ਹੈ ਕੋਈ ਵੀ ਅੰਦਰ ਜਿਹੜਾ ਵੀ ਬੰਦਾ ਆਇਆ ਹੈ ਠੀਕ ਹੈ ਉਹਨੂੰ ਵੈਸੇ ਤੇ ਫ੍ਰੀडम ਹੁੰਦੀ ਆਨ ਜਾਣ ਦੀ ਕਿਤੇ ਵੀ ਬਟ ਇਨ ਕੇਸ ਕੋਈ ਇਹਨਾਂ ਦਾ ਅਕਿਊਜ਼ਡ ਪਾਰਟੀ ਐਂਡ ਇਥੇ ਵਿਕਟਿਮ ਪਾਰਟੀ ਜਦੋਂ ਬੈਠੀ ਹੈ ਔਰ ਅੰਦਰ ਇਹਨਾਂ ਰੋਲਾ ਰੱਪਾ ਚੱਲ ਰਿਹਾ ਤੇ ਕੋਈ ਚੀਜ਼ੇ ਕਰਕੇ ਨਾ ਭੱਜੇ ਹੋਣੇ ਕੋਈ ਵੀ ਗੱਲਬਾਤ ਨਹੀਂ ਤੇ ਸਿਰਫ ਇੱਕ ਪੁੱਛਣ ਜੇ ਕੋਈ ਕਿਸੇ ਨੂੰ ਡੀਟੇਨ ਨਹੀਂ ਕੀਤਾ ਜਾ ਸਕਦਾ ਜਿਨ੍ਹਾਂ ਨੇ ਕੀ ਕੀਤਾ ਕਿ ਉੱਥੇ ਸੰਤਰੀ ਨਾਲ ਵੀ ਬਹਿਸ ਸ਼ੁਰੂ ਕਰਤੀ ਉਹਨਾਂ ਦੀ ਵੀਡੀਓ ਬਣਾਉਣ ਲੱਗ ਪਏ ਐਂਡ ਉਸ ਤੋਂ ਬਾਅਦ ਉਹ ਤੋਂ ਚਲੇ ਗਏ ਇਸ ਤੋਂ ਬਾਅਦ ਫਿਰ ਇਹ ਜਿਹੜੇ ਹੈਗੇ ਆ ਮੌਕੇ ਤੇ ਇਕੱਠੇ ਹੋਏ ਆ ਉਥੇ ਉਥੇ ਵੀ ਇਹਨਾਂ ਨੇ ਬਹਿਸ ਬਾਜ਼ੀ ਕੀਤੀ ਆ ਆਪਾਂ ਫਿਰ ਇੱਕ ਕਲੰਦਰਾ ਜਿਹੜਾ ਅੱਜ ਇਹਨਾਂ ਦੇ ਖਿਲਾਫ ਜਿਹੜਾ ਤਿਆਰ ਕੀਤਾ ਹੈ ਦੂਸਰੀ ਚੀਜ਼ ਜਿਹੜੀ ਇਹਨਾਂ ਦੀ ਪਹਿਲਾਂ ਸਹਿਮਤੀ ਜਤਾਈ ਜਾ ਰਹੀ ਸੀਗੀ ਪਾਰਟੀ ਦੇ ਨਾਲ ਕਿ ਆਪਾਂ ਜਿਹੜਾ ਪਟਵਾਰੀ ਕੋਲੋਂ ਨਿਸ਼ਾਨਦੀ ਕਰਵਾ ਲੈਣੇ ਹਨ ਉਸ ਸਹਿਮਤੀ ਨਹੀਂ ਹੈਗੀ ਇਸ ਕਰਕੇ ਜਿਹੜਾ ਹੈ ਆਪਾਂ ਜਿਹੜਾ ਇਹਨਾਂ ਕੰਦ ਟਾਈ ਹੈ ਉਹ ਸੰਬੰਧੀ ਜਿਹੜਾ ਆਪਾਂ ਅਗੇ ਪ੍ਰਸੀਡਿੰਗਸ ਵੀ ਜਿਹੜੀ ਹੈ ਇਨੀਸ਼ੀਏਟ ਕਰਤੀ ਹੋਈ ਹੈ ਮਤਲਬ ਉਹ ਚੀਜ਼ ਹੈਗੀ ਉਹ ਤੁਹਾਨੂੰ ਆਈਓ ਦੱਸ ਦੇਣਗੇ ਕਿ ਜਿਨ੍ਹਾਂ ਜਿਨ੍ਹਾਂ ਨੇ ਮੌਕੇ ਤੇ ਉਸ ਟਾਈਮ ਤੇ ਆ ਚੀਜ਼ਾਂ ਕੀਤੀਆਂ ਉਹਨਾਂ ਦੇ ਸਾਹਮਣੇ ਉਹਨੇ ਉਸ ਅਕੋਰਡਿੰਗ ਜਿਹੜਾ ਹੈ ਉਹਨਾਂ ਦੇ ਖਿਲਾਫ ਜਿਹੜਾ ਕਿਲੰਦਰ